ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜਿਹੜਾ ਟਾਈਮ ਆ ਉਹ ਫੇਰ ਸ਼ਾਮ ਦਾ ਹੋ ਗਿਆ, ਦੁਪਹਿਰ ਤੋਂ ਬਾਅਦ ਦਾ, ਕਿਉਂਕਿ ਹੁਣ ਜਿਹੜੇ ਬੱਚਿਆਂ ਦੇ ਸਕੂਲ ਆ ਨਾ ਉਹ ਵੀ ਲੇਟ ਹੋ ਗਏ ਆ, ਤੇ ਬੱਚੇ ਫਿਰ ਛੁੱਟੀ ਵੀ ਲੇਟ ਹੁੰਦੀ, ਸੁਬਾਹ ਵੀ ਲੇਟ ਜਾਂਦੇ, ਛੁੱਟੀ ਵੀ ਲੇਟ ਹੁੰਦੀ ਆ। ਫਿਰ ਦੁਪਹਿਰੇ ਆ ਕੇ ਜਿਹੜਾ ਰੋਟੀ ਪਾਣੀ ਦਾ ਹੋ ਜਾਂਦਾ, ਇਹ ਵੀ ਦੁਕਾਨ ਤੋਂ ਵੀ ਘਰੇ ਆਉਂਦੇ ਆ, ਰੋਟੀ ਖਾਣੀ ਹੁੰਦੀ ਇਹਨਾਂ ਨੇ ਵੀ, ਬੱਚਿਆਂ ਨੇ ਵੀ ਰੋਟੀ ਖਾਣੀ ਹੁੰਦੀ ਆ। ਹੁਣ ਤਾਂ ਬਸ ਦੁਪਹਿਰ ਦਾ ਖਾ ਪਕਾ ਕੇ ਹਟੋ ਤੇ ਨਾਲ ਹੀ ਫਿਰ ਸ਼ਾਮ ਦਾ ਟਾਈਮ ਹੋ ਜਾਂਦਾ। ਆਪਣੇ ਕੋਲੇ ਥੋੜ੍ਹਾ ਜਿਹਾ ਟਾਈਮ ਸੀਗਾ ਤੇ ਥੋੜ੍ਹਾ ਜਿਹਾ ਮੇਰਾ ਵਿੱਚੋਂ ਕੰਮ ਰਹਿੰਦਾ ਸੀ, ਮੈਂ ਕਿਹਾ ਚੱਲ ਇੰਨਾ ਕੁ ਪੂਰਾ ਕਰ ਹੀ ਲਈਏ, ਫੇਰ ਹੀ ਆਪਾਂ ਦਾਲ ਪਾਣੀ ਦਾ ਕੁਛ ਕਰਾਂਗੇ ਆਥਣ ਦਾ, ਨਾਲ ਤੁਹਾਡੇ ਨਾਲ ਵੀ ਹਾਂ
ਨਾਲੇ ਤੁਹਾਡੇ ਨਾਲ ਆਪਾਂ ਇੱਕ ਬੜੀ ਚੀਜ਼ ਜ਼ਰੂਰੀ ਸਾਂਝੀ ਕਰਨ ਲੱਗੇ ਹਾਂ। ਜਿਹੜੀਆਂ ਭੈਣਾਂ ਘਰੇ ਸਿਲਾਈ ਕਰਦੀਆਂ ਉਹਨਾਂ ਲਈ ਆਪਾਂ ਇੱਕ ਛੋਟਾ ਜਿਹਾ ਡਿਜ਼ਾਈਨ ਦੱਸਣ ਲੱਗੇ ਹਾਂ ਤੇ ਬਹੁਤ ਸੌਖੇ ਤਰੀਕੇ ਨਾਲ ਦੱਸਣ ਲੱਗੇ ਹਾਂ। ਕਿਉਂਕਿ ਜਦੋਂ ਆਪਾਂ ਪਹੁੰਚੇ ਤੇ ਪਹਿਲਾਂ ਦੇਖੋ ਬੁਕਰਮ ਆਪਾਂ ਲਈ ਆ ਨਾਰਮਲ, ਇਸ ਤਰ੍ਹਾਂ ਆਪਾਂ ਬੁਕਰਮ ਲੈਂਦੇ ਆ, ਇਧਰੋਂ ਕੱਪੜੇ ਨਾਲ ਅਟੈਚ ਕਰ ਲੈਂਦੇ ਆ।
ਅਟੈਚ ਕੀਤੀ ਹੈ ਕੱਪੜੇ ਦੇ ਨਾਲ। ਹੂੰ
ਆਹ ਜਿਹੜੀ ਸਾਈਡ ਹੁੰਦੀ ਹੈ ਸਾਰੀਆਂ ਭੈਣਾਂ ਨੂੰ ਪਤਾ ਵੀ ਇਹ ਆਪਾਂ ਸਲਵਾਰ ਨਾਲ ਅਟੈਚ ਕਰਦੇ ਆ, ਹਨਾ, ਆਹ ਵਾਲੀ ਸਾਈਡ। ਤੇ ਆਹ ਦੇਖੋ ਆਪਾਂ ਇੱਥੇ ਅਟੈਚ ਕਰਦੇ ਆ, ਇਹ
ਇਹ ਵਰਕ ਵਾਲੀ ਆ ਸਲਵਾਰ।
ਵਰਕ ਵਾਲੀ ਸਲਵਾਰ ਆ। ਤੇ ਆਪਾਂ ਇਹਦੇ ਗੁੰਮ ਪਾਈਪਿੰਗ ਲਾਉਣ ਲੱਗੇ ਆ, ਪੌਂਚੇ ਦੇ ਥੱਲੇ ਇੱਥੇ ਗੁੰਮ ਪਾਈਪਿੰਗ ਲਾਉਣ ਲੱਗੇ ਆ। ਇੱਥੇ ਤੁਸੀਂ ਲੈਸ ਵਗੈਰਾ ਵੀ ਲਾ ਸਕਦੇ ਆ, ਕਈ ਇੱਥੇ ਲਮਕਣੀ ਲੈਸ ਵੀ ਲਾਉਂਦੇ ਆ ਜਿਹੜੀ ਮੋਤੀਆਂ ਵਾਲੀ ਹੁੰਦੀ ਆ।
ਹੂੰ
ਤੇ ਆਪਾਂ ਇਹਦਾ ਬੜਾ ਹੀ ਸੌਖਾ ਤਰੀਕਾ ਦੱਸਣ ਲੱਗੇ ਆ ਤੁਹਾਨੂੰ ਇਸ ਚੀਜ਼ ਦਾ ਬਹੁਤ ਹੀ। ਆਹ ਦੇਖੋ ਪਹਿਲਾਂ ਤਾਂ ਆਪਣੀ ਬੁਕਰਮ ਇਹ ਵੀ ਅਲੱਗ ਆ, ਲੈਸ ਵੀ ਅਲੱਗ ਆ, ਇਹ ਆਪਣਾ ਸਲਵਾਰ ਵਾਲਾ ਕੱਪੜਾ, ਤਿੰਨੋਂ ਚੀਜ਼ਾਂ ਅਲੱਗ ਆ। ਤੇ ਆਪਾਂ ਇਹਨੂੰ ਇੱਕੋ ਹੀ ਸਿਉਣ 'ਚ ਤਿੰਨੇ ਚੀਜ਼ਾਂ ਨੂੰ ਅਟੈਚ ਕਰ ਲੈਣਾ ਤੇ ਬੜੇ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ।
ਤਿੰਨਾਂ ਨੂੰ ਅਟੈਚ ਕਰ ਦਾਂਗੇ,
ਆਹ ਦੇਖੋ ਜਿਹੜੀ ਆਪਾਂ ਲਈ ਆ ਪਾਈਪਿੰਗ, ਇਹਨੂੰ ਆਪਾਂ ਇਸ ਤਰ੍ਹਾਂ ਰੱਖਣਾ,
ਸਲਵਾਰ ਵਾਲੇ ਕੱਪੜੇ ਦੇ ਉੱਪਰ ਰੱਖ ਲੈਣਾ ਇਹਨੂੰ।
ਸਲਵਾਰ ਵਾਲੇ ਕੱਪੜੇ ਦੇ ਉੱਪਰ ਆਪਾਂ ਰੱਖ ਲੈਣਾ। ਆਹ ਆਪਾਂ ਲਈ ਆ ਬੁਕਰਮ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਰੱਖ ਲੈਣਾ। ਇੱਧਰ ਮਸ਼ੀਨ ਦੇ ਆਪਾਂ ਸਿੰਗਲ ਪੈਰ ਚੜਾ ਲਿਆ। ਹੁਣ ਆਪਾਂ ਇਹਨੂੰ ਇੱਕੋ ਸਿਲਾਈ 'ਚ ਹੀ ਅਟੈਚ ਕਰਾਂਗੇ ਤੇ ਬੜੇ ਸੌਖੇ ਤਰੀਕੇ ਨਾਲ ਆਪਣੀ ਗੁੰਮ ਪਾਈਪਿੰਗ ਆ ਜਿਹੜੀ ਪਹੁੰਚੇ ਤੇ ਉਹ ਨਿਕਲ ਜੂਗੀ। ਆਓ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਇਸ ਤਰ੍ਹਾਂ ਨਾਲ ਨਾਲ ਇਹਨੂੰ ਸੈੱਟ ਕਰ ਲੈਣਾ।
ਇਸ ਤਰ੍ਹਾਂ ਨਾਲ ਨਾਲ ਹੀ ਬਸ ਇਹਨੂੰ ਰੱਖਦੇ ਜਾਣਾ ਆਪਾਂ।
ਤੇ ਆਹ ਜਿਹੜੀ ਆਪਾਂ ਨੂੰ ਬੁਕਰਮ ਲੱਗਦਾ ਵੀ ਥੋੜ੍ਹੀ ਜਿਹੀ ਆਪਾਂ ਤਾਂ ਰੱਖਣੀ, ਫਿਰ ਥੋੜ੍ਹੀ ਜਿਹੀ ਆਪਾਂ ਐਂ ਤਾਂ ਕਰਕੇ ਰੱਖਣੀ ਆ। ਜਿਹੜੀ ਸਿਉਣ ਆ ਬਹੁਤ ਵਧੀਆ ਤੇ ਜਿਹੜੀ ਆਪਣੀ ਪਾਈਪਿੰਗ ਆ ਉਹ ਬਰੀਕ ਬਰੀਕ ਨਿਕਲੂਗੀ। ਸਿਉਣ ਆਪਾਂ ਇੱਕ ਹੀ ਲਾਉਣੀ ਆ, ਪਾਈਪਿੰਗ ਇੰਨੀ ਸੋਹਣੀ ਨਿਕਲੂਗੀ। ਤੁਸੀਂ ਸਲੋ ਸਲੋ ਇਹ ਸਿਉਣ ਲਾ ਸਕਦੇ, ਆਪਾਂ ਸਲੋ ਸਲੋ ਲਾ ਕੇ ਤੁਹਾਨੂੰ ਦਿਖਾਉਂਦੇ ਆ। ਦੇਖੋ ਬੜੇ ਸੌਖੇ ਤਰੀਕੇ ਨਾਲ ਇਹ ਜਿਹੜੀ ਪਾਈਪਿੰਗ ਆ ਨਾ, ਇਹ ਨਿਕਲ ਜਾਂਦੀ ਹੈ ਐਵੇਂ। ਇਸੇ ਤਰ੍ਹਾਂ ਹੀ ਆਪਾਂ ਇਹ ਸਾਰੀ ਸੀਨ ਲਾ ਲੈਣੀ ਆ। ਹਾਂਜੀ, ਆ ਦੇਖੋ, ਆਪਾਂ ਇਹ ਸਾਰੀ ਸੀਨ ਆ ਜਿਹੜੀ ਉਹ ਲਾ ਲਈ ਆ। ਤੇ ਹੁਣ ਆਪਾਂ ਇਹਨੂੰ ਸਿੱਧਾ ਕਰਕੇ ਤੁਹਾਨੂੰ ਦਿਖਾਉਂਦੇ ਵੀ ਕਿੰਨੀ ਬਰੀਕ ਤੇ ਕਿੰਨੀ ਸੋਹਣੀ ਪਾਈਪਿੰਗ ਇੱਕੋ ਸੀਨ 'ਚ ਹੀ ਨਿਕਲੀ ਆ। ਗੁੰਮ ਪਾਈਪਿੰਗ ਆਪਣੀ ਬੁਕਰਮ ਵੀ ਅਟੈਚ ਹੋ ਗਈ ਆ। ਦੇਖੋ ਇੱਧਰ, ਦੇਖੋ ਕਿੰਨੀ ਸੋਹਣੀ ਬਰੀਕ ਬਰੀਕ ਆ। ਦੇਖੋ, ਮੈਂ ਤੁਹਾਨੂੰ ਚੱਕ ਕੇ ਦਿਖਾਉਣੀ ਆ। ਆ ਦੇਖੋ ਕਿੰਨੀ ਬਰੀਕ ਬਰੀਕ ਤੇ ਕਿੰਨੀ ਸੋਹਣੀ ਪਾਈਪਿੰਗ ਜਿਹੜੀ ਉਹ ਆਪਣੀ ਨਿਕਲੀ ਆ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਹੈ ਮੋਤੀਆਂ ਵਾਲੀ ਲੈਸ ਵੀ ਇੱਥੇ ਲਾ ਸਕਦੇ ਆ। ਇਸੇ ਤਰ੍ਹਾਂ ਹੀ ਆਪਾਂ ਦੂਜੇ ਪੌਂਚੇ ਤੇ ਵੀ ਹੁਣ ਇਹ ਅਟੈਚ ਕਰਾਂਗੇ। ਤੇ ਇਹ ਬਹੁਤ ਹੀ ਵਧੀਆ, ਮਤਲਬ ਇਹ ਸੌਖਾ ਤਰੀਕਾ ਇਸ ਤਰ੍ਹਾਂ ਪਾਈਪਿੰਗ ਲਾਉਣ ਦਾ। ਤੇ ਆਹ ਦੇਖੋ, ਇਹ ਆਪਾਂ ਸਿੰਗਲ ਪੈਰ ਨਾਲ ਲਾਈ ਹੈ। ਇਸ ਤਰ੍ਹਾਂ ਤੁਸੀਂ ਸਿੰਗਲ ਪੈਰ ਤੁਸੀਂ ਵੀ ਇਹ ਲਿਆ ਸਕਦੇ, ਆਰਾਮ ਨਾਲ ਮਿਲ ਜਾਂਦਾ ਮਸ਼ੀਨਾਂ ਵਾਲਿਆਂ ਤੋਂ। ਇਹਦੇ ਨਾਲ ਆਪਾਂ ਇਹ ਲਾਈ ਆ। ਕਈ ਇਹ ਵਾਲੀ ਪਾਈਪਿੰਗ ਆ ਨਾ ਡਬਲ ਪੈਰ ਨਾਲ ਲਾਉਂਦੇ ਆ, ਪਰ ਉਹ ਥੋੜੀ ਮੋਟੀ ਰਹਿ ਜਾਂਦੀ ਆ। ਤੇ ਕਈ ਕੀ ਕਰਦੇ ਆ, ਆਹ ਦੇਖੋ, ਆਹ ਚੀਜ਼ ਜਿਹੜੀ ਹੁੰਦੀ ਆ ਨਾ, ਆਹ ਇਹਨੂੰ ਹਿਲਾ ਕੇ ਤੇ ਆਹ ਚੀਜ਼ ਨੂੰ ਟੇਢਾ ਕਰ ਲੈਂਦੇ ਆ, ਪੈਰ ਨੂੰ ਟੇਢਾ ਕਰ ਲੈਂਦੇ ਆ ਤੇ ਉਹਨੂੰ ਸਿੰਗਲ ਪੈਰ ਦੀ ਤਰ੍ਹਾਂ ਵਰਤ ਲੈਂਦੇ ਆ, ਪਰ ਉਹ ਤਰੀਕਾ ਗਲਤ ਆ। ਉਸ ਤਰੀਕੇ ਨਾਲ ਸੂਈ ਟੁੱਟਣ ਦਾ ਬਹੁਤ ਜ਼ਿਆਦਾ ਖਤਰਾ ਹੁੰਦਾ। ਸੋ ਇਸ ਤੋਂ ਚੰਗਾ ਵੀ ਤੁਸੀਂ ਸਿੰਗਲ ਪੈਰ ਆਹ ਪੰਜਾਹ ਸੱਠ ਰੁਪਏ ਦਾ ਮਿਲ ਜਾਂਦਾ, ਇਹ ਲੈ ਆਓ। ਤੇ ਆਹ ਦੇਖੋ, ਇੱਕੋ ਸਿਉਣ ਨਾਲ ਆਪਾਂ ਕਿੰਨੀ ਸੋਹਣੀ ਪਾਈਪਿੰਗ ਕੱਢੀ ਆ। ਇਸੇ ਤਰ੍ਹਾਂ ਹੀ ਆਪਣੇ ਕੋਲ ਆਹ ਦੇਖੋ ਅਲੱਗ-ਅਲੱਗ ਆ ਹੁਣ ਇਹ।
ਹੁਣ ਆਪਾਂ ਦੂਸਰੇ ਪੌਂਚੇ ਤੇ ਵੀ ਬਸ ਜਿਵੇਂ ਲਾ ਲਾਂਗੇ
ਤੇ ਦੂਸਰੇ ਪੌਂਚੇ ਦੀ ਆਪਣੇ ਕੋਲ ਇੱਥੇ ਬੁਕਰਮ ਆ ਅਲੱਗ, ਉਹ ਆਪਾਂ ਦੂਸਰੇ ਪੌਂਚੇ ਤੇ ਵੀ ਅਟੈਚ ਕਰਾਂਗੇ। ਵੈਸੇ ਤਾਂ ਇੱਕ ਤਰੀਕਾ ਹੋਰ ਹੈਗਾ ਬਹੁਤ ਸੌਖਾ, ਉਹ ਵੀ ਸੌਖਾ ਹੀ ਆ, ਪਰ ਉਹ 'ਚ ਆਪਾਂ ਨੂੰ ਸੀਨਾਂ ਜਿਹੜੀਆਂ ਉਹ ਦੋ ਲਾਉਣੀਆਂ ਪੈਂਦੀਆਂ। ਉਹ ਕੀ ਆ ਆਪਣੇ ਕੋਲੇ, ਆਹ ਦੇਖੋ, ਜਿਹੜੀ ਆਹ ਬੁੱਕਰ ਆਹ ਹੁੰਦੀ ਆਪਣੇ ਕੋਲੇ ਪਾਈਪਿੰਗ, ਇਹਨੂੰ ਆਪਾਂ ਪਹਿਲਾਂ ਇੱਥੇ ਅਟੈਚ ਕਰ ਸਕਦੇ ਹਾਂ
ਕੱਪੜੇ ਦੇ ਨਾਲ,
ਕੱਪੜੇ ਦੇ ਨਾਲ, ਜਾਂ ਇਹਨੂੰ ਆਪਾਂ ਪਹਿਲਾਂ ਬੁਕਰਮ ਦੇ ਨਾਲ ਵੀ ਅਟੈਚ ਕਰ ਸਕਦੇ ਹਾਂ।
ਇੱਥੇ ਬੁਕਰਮ ਦੇ ਨਾਲ ਵੀ।
ਉਹ ਆਪਾਂ ਇਸ ਤਰ੍ਹਾਂ ਕਰਾਂਗੇ, ਆਹ ਦੇਖੋ ਇਸ ਤਰ੍ਹਾਂ। ਜੇ ਆਪਾਂ ਇਹਨੂੰ ਖੋਲ ਕੇ ਰੱਖਣਾ ਤੇ ਆਪਾਂ ਇਹਨੂੰ ਐਂ ਕਰਨੀ ਪਊਗੀ ਇਹ। ਇਸ ਤਰ੍ਹਾਂ ਨਾ ਆਪਾਂ ਨੂੰ ਪਤਾ ਨਹੀਂ ਲੱਗਦਾ ਗਾ। ਕਈ ਵਾਰੀ ਹੁੰਦਾ ਵੀ ਜਿਵੇਂ ਆ ਇੱਧਰੋਂ ਬੁਕਰਮ ਤੋਂ ਇਹ ਸੀਨ ਹਨਾ ਅੱਗੇ ਪਿੱਛੇ ਹੋ ਜਾਂਦੀ ਆ। ਜਿਹੜਾ ਆਪਾਂ ਆਹ ਤਰੀਕਾ ਦੱਸਿਆ ਤੁਹਾਨੂੰ, ਇਹ ਬਹੁਤ ਵਧੀਆ। ਇਸ ਤਰ੍ਹਾਂ ਦੇਖੋ ਬੁਕਰਮ ਵੀ ਢਿੱਲੀ ਨਹੀਂ ਰਹਿੰਦੀ ਬਿਲਕੁਲ ਵੀ। ਇਹ ਨਹੀਂ ਗਾ ਵੀ ਕੱਪੜੇ ਦੇ ਨਾਲੋਂ ਇੱਥੋਂ ਬੁਕਰਮ ਬਚ ਗਿਆ ਜਾਂ ਕੁਛ ਵੀ ਆ, ਕੱਪੜਾ ਢਿੱਲਾ ਰਹਿ ਗਿਆ। ਬਹੁਤ ਸੌਖਾ ਤਰੀਕਾ ਇਹ। ਇਸੇ ਤਰ੍ਹਾਂ ਆਪਾਂ ਹੁਣ ਇਸ ਪੌਂਚੇ ਤੇ ਵੀ ਇਹ ਜਿਹੜੀ ਬੁਕਰਮ ਆ ਇਸੇ ਤਰ੍ਹਾਂ ਹੀ ਅਟੈਚ ਕਰਾਂਗੇ।
ਹਾਂਜੀ, ਆਹ ਦੇਖੋ, ਆਪਾਂ ਹੁਣ ਇਹਨੂੰ ਉੱਪਰ ਜਿਹੜਾ ਆਪਾਂ ਪੌਂਚਾ ਭਰਦੇ ਆ, ਉਹ ਵਾਲੀ ਸਿਉਣ ਮਾਰਨ ਲੱਗੇ ਆ। ਇਹ ਤਾਂ ਆਪਾਂ ਵੈਸੇ ਵੀ ਜਦੋਂ ਨਾਰਮਲ ਬੁਕਰਮ ਅਟੈਚ ਕਰਦੇ ਆ ਉਦੋਂ ਵੀ ਹਨਾ ਆਪਾਂ ਇਹ ਉੱਪਰ ਸਾਰੀਆਂ ਸੀਨਾਂ ਲਾਉਂਦੇ ਹੀ ਲਾਉਂਦੇ ਆ। ਦੇਖੋ ਕਿੰਨੀ ਸੋਹਣੀ ਪਾਈਪਿੰਗ ਨਿਕਲੀ ਆ। ਬਸ ਇਸੇ ਤਰ੍ਹਾਂ ਆਪਾਂ ਇਹ ਸੀਨਾਂ ਲਾ ਲੈਣੀ ਆ। ਆਪਣੇ ਇਹਦੇ ਵਰਕ ਕਰਕੇ ਆਪਾਂ ਜਿਹੜਾ ਪੌਂਚਾ ਨਹੀਂ ਭਰਨਾ, ਆਪਾਂ ਇਹਦੇ ਇੱਕ ਜਾਂ ਦੋ ਸੀਨਾਂ ਹੀ ਲਾਵਾਂਗੇ। ਦੇਖੋ, ਇਹ ਸੀਨ ਤੁਸੀਂ ਡਬਲ ਪੈਰ ਨਾਲ ਵੀ ਲਾ ਸਕਦੇ ਆ। ਆਪਾਂ ਦੂਜੇ ਪੌਂਚੇ ਤੁਹਾਨੂੰ ਡਬਲ ਸੀਨ ਨਾਲ ਲਾ ਕੇ ਵਿਖਾ, ਡਬਲ ਪੈਰ ਨਾਲ ਲਾ ਕੇ ਦਿਖਾਉਂਦੇ ਇਹ ਵਾਲੀ ਸੀਨ। ਆ ਦੇਖੋ, ਹੁਣ ਆਪਾਂ ਡਬਲ ਵਾਲਾ ਪੈਰ ਆ ਜਿਹੜਾ ਉਹ ਚੜਾ ਲਿਆ ਮਸ਼ੀਨ ਤੇ, ਤੇ ਉਹਦੇ ਨਾਲ ਆਪਾਂ ਸੀਨ ਲਾਉਂਦੇ। ਇੱਕ ਪੌਂਚੇ ਤੇ ਆਪਾਂ ਤੁਹਾਨੂੰ ਸਿੰਗਲ ਪੈਰ ਨਾਲ ਲਾ ਕੇ ਦਿਖਾਈ ਇਹ ਵਾਲੀ ਸੀਨ ਆ, ਦੂਸਰੇ ਵਾਲੇ ਪੌਂਚੇ ਤੇ ਆਪਾਂ ਡਬਲ ਪੈਰ ਨਾਲ ਲਾ ਰਹੇ ਹਾਂ। ਦੇਖੋ ਇੱਧਰ ਕਿੰਨੀ ਵਧੀਆ ਐ ਬਰੀਕ ਬਰੀਕ ਕਿੰਨੀ ਸੋਹਣੀ ਪਾਈਪਿੰਗ ਨਿਕਲੀ ਹੈ ਇਹ। ਇਹ ਵਾਲਾ ਸੂਟ ਆਪਾਂ ਤੁਹਾਨੂੰ ਪਹਿਲਾਂ ਵੀ ਇੱਕ ਵਲੌਗ 'ਚ ਦਿਖਾਇਆ ਸੀ। ਇਹ ਸੂਟ ਦੀਦੀ ਅੱਜ ਆਪ ਦਾ ਸਟਿਚ ਕਰ ਰਹੇ ਆ,
ਪਰ ਸਿਲਾਈ ਨਹੀਂ ਹੋਇਆ ਪਹਿਲਾਂ।
ਆ ਸਿਲਾਈ ਨਹੀਂ ਹੋਇਆ। ਅਸੀਂ ਸੋਚਿਆ ਸੀ ਜਦੋਂ ਅਸੀਂ ਵਿਆਹ ਤੇ ਗਏ ਸੂਟ ਪਾ ਕੇ ਜਾਵਾਂਗੇ ਹਨਾ, ਪਰ ਜਦੋਂ ਨੂੰ ਵਿਆਹ ਤੇ ਗਏ ਉਦੋਂ ਥੋੜਾ ਮੀਂਹ ਮੂੰਹ ਪੈ ਗਿਆ, ਮੌਸਮ ਦਾ ਫਰਕ ਪੈ ਗਿਆ।
ਹਮ, ਪਰ ਸਿਲਾਈ ਨਹੀਂ ਹੋਈ।
ਬਸ ਇਸੇ ਤਰ੍ਹਾਂ ਆਪਾਂ ਜਿਹੜਾ ਇਹ ਪੂਰਾ ਪੌਂਚਾ ਬਣਾ ਲਵਾਂਗੇ। ਪੌਂਚਾ ਬਣਾ ਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿਸ ਤਰ੍ਹਾਂ ਦੇ ਲੱਗ ਰਹੇ ਆ, ਸਲਵਾਰ ਕਿਸ ਤਰ੍ਹਾਂ ਦੀ ਲੱਗ ਰਹੀ ਹੈ।
ਹਾਂਜੀ, ਆਹ ਦੇਖੋ ਸਲਵਾਰ ਦੇ ਜਿਹੜੇ ਪੌਂਚੇ ਆ ਉਹ ਬਣ ਕੇ ਤਿਆਰ ਹੋ ਗਏ ਆ।
ਆਪਾਂ ਇਧਰੋਂ ਨਹੀਂ ਭਰੇ, ਵੈਸੇ ਆਪਾਂ ਇੱਧਰ ਸਕਰੋਲਾਂ ਵੀ ਮਾਰ ਸਕਦੇ ਆ, ਪਰ ਉਹ ਆਪੋ ਆਪਣੀ ਪਸੰਦ ਹੁੰਦੀ ਆ ਹਨਾ।
ਹਾਂ, ਸਾਈਡ ਤੇ
ਕਿਸੇ ਨੂੰ ਉਹ ਚੀਜ਼ ਪਸੰਦ ਹੁੰਦੀ ਆ, ਕਿਸੇ ਨੂੰ ਉਹ ਚੀਜ਼ ਪਸੰਦ ਨਹੀਂ ਹੁੰਦੀ। ਦੇਖੋ ਕਿੰਨੀ ਸੋਹਣੀ ਗੁੰਮ ਪਾਈਪਿੰਗ ਨਿਕਲੀ ਆਪਣੀ, ਤੇ ਬਹੁਤ ਹੀ ਆਸਾਨ ਤਰੀਕਾ ਇਹ ਗੁੰਮ ਪਾਈਪਿੰਗ ਕੱਢਣ ਦਾ। ਸੋ
ਸਲਵਾਰ ਆਪਣੀ ਬਣ ਕੇ ਜਿਹੜੀ ਉਹ ਤਿਆਰ ਹੋ ਗਈ ਆ।
ਕਿੰਨੇ ਦਿਨਾਂ 'ਚ ਸਲਵਾਰ ਪੂਰੀ ਕੀਤੀ?
ਸਲਵਾਰ ਵਿਚਾਰੀ ਲੱਗੀ ਤਾਂ ਅੱਜ ਹੀ ਇਹਨੂੰ ਕੱਟ ਕੇ ਰੱਖੀ ਨੂੰ ਤਾਂ ਮੈਨੂੰ ਲੱਗਦਾ ਵੀਹ ਦਿਨ ਹੋ ਗਏ ਇਹਨੂੰ ਕੱਟ ਕੇ ਰੱਖੇ ਨੂੰ।
ਸੱਚੋ ਸੱਚ ਦੱਸਿਓ। ਇਹ ਟੇਲਰਾਂ ਦੇ ਆਪਦੇ ਹਾਲ ਨੇ।
ਹਾਂ, ਜਦੋਂ ਕਿਸੇ ਦੇ ਕੱਪੜੇ ਆ ਜਾਂਦੇ ਉਹ ਤਾਂ ਆਪਾਂ ਨੂੰ ਇੱਕ ਦਿਨ 'ਚ ਹੀ ਸਿਲਾਈ ਕਰਕੇ ਦੇਣੇ ਪੈਂਦੇ ਆ।
ਸੋ ਹਾਂ, ਉਹ ਬਣਾਉਣੇ ਪੈਂਦੇ ਆ, ਆਪਦੇ ਕੱਪੜਿਆਂ ਤੇ ਆਹ ਹਾਲ ਹੁੰਦਾ। ਤੇ ਇੱਧਰ ਆਪਣੇ ਟੇਲਰ ਸਾਹਿਬ ਆਪਦੇ ਕੱਪੜਿਆਂ ਤੇ ਹਨਾ ਆਹ ਹਾਲ ਹੁੰਦਾ। ਦੇਖੋ, ਸੋ ਕਿਸੇ ਨੇ ਵੀ ਟੇਲਰ ਬਣਨਾ, ਕਿਸੇ ਨੇ ਕੋਈ ਘੁੰਮਣ ਘਮਾਉਣ ਦੀ ਸਕੀਮ ਹੈਗੀ ਤਾਂ ਪਹਿਲਾਂ ਹੋਰ ਆਪਦੀ ਕਰ ਲਓ ਹਨਾ, ਟੇਲਰ ਬਾਅਦ ਚ ਬਣ ਲਿਓ।
ਸੋ ਆਪਦੇ ਕੱਪੜਿਆਂ ਦਾ ਆਹ ਹਾਲ ਹੁੰਦਾ ਵੀ ਆਪਾਂ ਮਹੀਨੇ ਡੇਢ ਮਹੀਨੇ 'ਚ ਆਪਦੇ ਕੱਪੜੇ ਪੂਰੇ
ਮਹੀਨਾ ਕਿਹੜਾ, ਕਈ ਵਾਰ ਤਾਂ ਸੀਜ਼ਨ ਹੀ ਲੰਘ ਜਾਂਦਾ, ਕਈ ਵਾਰ ਤਾਂ ਸੀਜ਼ਨ ਹੀ ਲੰਘ ਜਾਂਦਾ।
ਪੂਰੇ ਕਰਦੇ ਆ। ਪਰ ਇਹ ਬੜਾ ਆਪਾਂ ਅੱਜ ਜਿਹੜਾ ਤੁਹਾਨੂੰ ਸੌਖਾ ਤਰੀਕਾ ਦੱਸਿਆ ਪਾਈਪਿੰਗ, ਆਪਾਂ ਮਤਲਬ ਜਿਵੇਂ ਘਰੇ ਸਟਿਚਿੰਗ ਕਰਦੇ ਆ, ਆਪਾਂ ਵਰਕ ਵੀ ਕਰਦੇ ਆ ਹਨਾ। ਜਿਸ ਦਿਨ ਦੀਦੀ ਨੇ ਕੋਈ ਸੂਟ ਵਰਕ ਕੀਤਾ, ਉਸ ਦਿਨ ਆਪਾਂ ਤੁਹਾਨੂੰ ਉਹ ਵੀ ਪੂਰਾ ਦਿਖਾਵਾਂਗੇ, ਫਲਾਰ ਕਿਵੇਂ ਭਰੀਦੇ ਆ, ਪੱਤੀਆਂ ਕਿਵੇਂ ਭਰੀ ਦੀਆਂ।
ਹਾਂ,
ਤੇ ਸਟਿਚਿੰਗ ਦੇ ਰਿਲੇਟਡ ਵੀ ਜੇ ਕਿਸੇ ਭੈਣ ਨੂੰ ਕੋਈ ਵੀ ਤਰ੍ਹਾਂ ਦਾ ਕੋਈ ਹੋਵੇ ਡਾਊਟ ਹੋਵੇ, ਜਿੰਨਾ ਆਪਾਂ ਨੂੰ ਪਤਾ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਉਹਦੇ ਬਾਰੇ ਜ਼ਰੂਰ ਦੱਸਾਂਗੇ।
ਜਿੰਨੀ ਆਪਾਂ ਨੂੰ ਜਾਣਕਾਰੀ ਹੈਗੀ ਆਪਾਂ ਉਹਨਾਂ ਤੁਹਾਨੂੰ ਦੱਸ ਸਕਦੇ ਹਾਂ।
ਹਾਂ, ਇਹ ਬੜੀਆਂ ਨਾ ਨੋਰਮਲ ਜੀਆਂ ਗੱਲਾਂ ਜਿਹੜੀਆਂ ਭੈਣਾਂ ਜਿਵੇਂ ਘਰੇ ਸਟਿਚ ਕਰਦੀਆਂ, ਉਹਨਾਂ ਨੂੰ ਕਈ ਵਾਰ ਨਹੀਂ ਹੁੰਦਾ ਹਨਾ ਪਤਾ ਵੀ ਕਿਵੇਂ ਲਾਉਣੀ ਆ ਜਾਂ ਵੀ ਕਿਵੇਂ ਲਾਈਏ ਜਿਹੜੀ ਇਹ ਬਹੁਤ ਸੋਹਣੀ ਲੱਗੇ।
ਹੂੰ ਕਈ ਭੈਣਾਂ ਜਿਵੇਂ ਲਾ ਤਾਂ ਲੈਂਦੀਆਂ, ਪਰ ਜਿਹੜੀ ਸਿਲਾਈ ਹੈ ਬਹੁਤ ਤਿੰਨ ਚਾਰ ਸਿਉਣਾ ਮਾਰਦੀਆਂ ਜਿਵੇਂ, ਇਹ ਹੁਣ ਇੱਕ ਸਿਲਾਈ ਦੇ ਨਾਲ ਹੀ ਲੱਗ ਗਈ ਆ।
ਹਾਂ, ਇੱਕ ਸਿਲਾਈ ਤੇ ਆਪਾਂ ਲਾਈ ਆ, ਬਹੁਤ ਸੌਖਾ ਜਿਹਾ ਤਰੀਕਾ ਇਹ। ਸੋ ਇਸੇ ਤਰ੍ਹਾਂ ਦੇ ਆਪਾਂ ਵੀ ਜਿਹੜੇ ਵਲੌਗ ਆਪਾਂ ਉਹ ਪਾਉਂਦੇ ਆ ਹਨਾ ਆਪਦੇ ਚੈਨਲ ਤੇ, ਆਪਾਂ ਵੀ ਜਦੋਂ ਕੋਈ ਰੈਸਪੀ ਜਿਹੜੀ ਆਪਾਂ ਬਣਾਉਂਦੇ ਉਹ ਵੀ ਆਪਾਂ ਹਮੇਸ਼ਾ ਹੀ ਤੁਹਾਨੂੰ ਉਹ ਦੱਸਦੇ ਆ ਜਿਹੜੀ ਘਰੇ ਬੜੇ ਸੌਖੇ ਤਰੀਕੇ ਨਾਲ ਬਣ ਜਾਵੇ। ਤੇ ਜਿਹੜਾ ਵੀ ਆਪਾਂ ਕੋਈ ਆਪਦਾ ਵੈਸੇ ਫੈਮਿਲੀ ਵਲੌਗ ਪਾਉਂਦੇ ਆ ਜਾਂ ਇਸ ਤਰ੍ਹਾਂ ਦੇ ਵਲੌਗ ਪਾਉਂਦੇ ਆ। ਇੱਕ ਦਿਨ ਆਪਾਂ ਵਲੌਗ ਪਾਇਆ ਸੀ, ਆਪਾਂ ਤੁਹਾਨੂੰ ਕਸ਼ਹਿਰੇ ਦੀ ਕਟਿੰਗ ਦੱਸੀ ਸੀਗੀ, ਬਹੁਤ ਸੌਖੇ ਤਰੀਕੇ ਨਾਲ ਦੱਸੀ ਸੀਗੀ।
ਉਹ ਵੀ ਬਹੁਤ ਸੌਖਾ ਤਰੀਕਾ ਸੀ ਉਹ, ਜਿਹੜਾ ਤਰੀਕਾ ਆਪਾਂ ਨੂੰ ਪਤਾ, ਜਿਹੜੇ ਤਰੀਕੇ ਨਾਲ ਆਪਾਂ ਸਿਲਾਈ ਕਰਦੇ ਆ, ਉਹ ਸੌਖੇ ਤਰੀਕੇ ਨਾਲ ਹੀ ਆਪਾਂ ਤੁਹਾਨੂੰ ਦੱਸਿਆ ਸੀ ਵੀ ਇਹ ਸੌਖੇ ਤਰੀਕੇ ਨਾਲ ਭੈਣਾਂ ਜਿਵੇਂ ਘਰ ਦੇ ਵਿੱਚ ਸਿਲਾਈ ਕਰ ਸਕਦੀਆਂ।
ਹਾਂ
ਕਈ ਭੈਣਾਂ ਕੱਪੜੇ ਸਿਉਂ ਲੈਂਦੀਆਂ, ਪਰ ਕਸ਼ਹਿਰਾ ਜ਼ਿਆਦਾਤਰ ਭੈਣਾਂ ਨੂੰ ਨਹੀਂ ਸਿਲਾਈ ਕਰਨਾ ਆਉਂਦਾ ਗਾ। ਇਸੇ ਲਈ ਆਪਾਂ ਵੀਡੀਓ ਦਿੱਤੀ ਸੀ ਵੀ ਜਿਹੜੀਆਂ ਭੈਣਾਂ ਚੱਲ ਵਲੌਗ ਦੇਖਦੀਆਂ, ਘਰੇ ਥੋੜ੍ਹੀ ਬਹੁਤੀ ਸਟਿਚਿੰਗ ਕਰ ਲੈਂਦੀਆਂ ਕੱਪੜਿਆਂ ਦੀਆਂ, ਤੇ ਉਹ ਵਲੌਗ ਦੇਖ ਕੇ ਤੇ ਜੇ ਇਹ ਕੰਮ ਵੀ ਉਹ ਸਿੱਖ ਸਕਦੀਆਂ।
ਹਾਂ, ਸੋ ਵੀ ਆਪਾਂ ਤੁਹਾਨੂੰ
ਜਿੰਨਾ ਭੈਣਾਂ ਨੂੰ ਨਹੀਂ ਪਤਾ ਇਹਨਾਂ ਕੰਮਾਂ ਦਾ ਏ, ਉਹ ਇਹ ਕੰਮ ਵੀ ਆਪਣੇ ਤੋਂ ਜਿਵੇਂ ਸਿੱਖ ਸਕਦੀਆਂ ਆਪਣਾ ਵਲੌਗ ਦੇਖ ਕੇ ਜਿਵੇਂ।
ਜਾਂ ਜਿਨ੍ਹਾਂ ਨੂੰ ਜਿਵੇਂ ਥੋੜ੍ਹੀ ਸਟਿਚਿੰਗ ਆਉਂਦੀ ਹੁੰਦੀ ਆ, ਜ਼ਿਆਦਾ ਡਿਜ਼ਾਈਨ ਨਹੀਂ ਹੁੰਦੇ, ਪਤਾ ਨਹੀਂ ਹੁੰਦੇ ਜਾਂ ਜ਼ਿਆਦਾ ਇੰਨੀ ਨੌਲੇਜ ਨਹੀਂ ਹੁੰਦੀ ਵੀ ਆਪਾਂ ਇਹ ਚੀਜ਼ ਕਿਵੇਂ ਕਰਨੀ ਆ।
ਹਾਂ,
ਸੋ ਇਸੇ ਤਰ੍ਹਾਂ ਆਪਾਂ ਸਿਲਾਈ ਦੇ ਰਿਲੇਟਡ ਜੇ ਕਿਸੇ ਵੀ ਭੈਣ ਨੂੰ ਕੋਈ ਡਾਊਟ ਆ, ਘਰੇ ਜਿਹੜੀਆਂ ਸਿਲਾਈ ਕਰਦੀਆਂ, ਤਾਂ ਉਹ ਮਤਲਬ ਕਮੈਂਟ ਕਰ ਸਕਦੀਆਂ, ਆਪਾਂ ਉਹਦੇ ਰਿਲੇਟਡ ਵੀਡੀਓ ਪਾਵਾਂਗੇ ਕਿਉਂਕਿ ਆਪਾਂ ਆਮ ਹੀ ਘਰੇ ਸਟਿਚਿੰਗ ਕਰਦੇ ਹਾਂ।
ਕਮੈਂਟ ਕਰਕੇ ਪੁੱਛ ਸਕਦੇ ਆ,
ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਿਆ ਕਰੋ।
ਕਮੈਂਟ ਕਰਕੇ ਭੈਣਾਂ
ਸੋ
ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਹੀ ਆਪਾਂ ਨੂੰ ਪਤਾ ਲੱਗਦਾ ਵੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ, ਉਹਦੇ ਵਿੱਚ ਕੋਈ ਕਮੀ ਆ, ਕੋਈ ਕੁਛ ਵੀ ਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਫੇਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਦੇਖਣ ਵਾਲਿਆਂ ਨੂੰ ਵੀਡੀਓ ਕਿਵੇਂ ਦੀ ਲੱਗਦੀ ਆ।
ਹੂੰ ਸੋ ਅੱਜ ਦੇ ਵਲੌਗ 'ਚ ਇੰਨਾ ਹੀ, ਅੱਜ ਦੀ ਵੀਡੀਓ 'ਚ ਇੰਨਾ ਹੀ।
ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ।